ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਨੰਦਗੜ੍ਹ ਥਾਣੇ ਦੇ ਮੂਹਰੇ ਅਸੀਂ ਬੈਠੇ ਹਾਂ ਤੇ ਸੰਕੇਤਕ ਜਿਹੜਾ ਸੰਕੇਤ ਦੇਣ ਆਏ ਆ ਤੇ ਕਹਿਣ ਆਏ ਆ ਆਨੰਦਗੜ੍ਹ ਦੇ ਮੁਲਾਜ਼ਮਾਂ ਨੂੰ, ਜੋ ਤਾਰਾਂ ਦਾ ਵੱਡੀ ਪੱਧਰ ਤੇ ਗਰੋਹ ਇਹਨਾਂ ਨੇ ਫੜਿਆ ਗਾ, ਉਹਦੀ ਕੱਲ੍ਹ ਦਾ ਫੜਿਆ ਹੋਇਆ ਤੇ ਕੋਈ ਵੀ ਹਜੇ ਜਦੋਂ ਅਸੀਂ ਜਾਣਕਾਰੀ ਲਈ ਆ, ਮਤਲਬ ਜਿਹੜੇ ਕਿਹੜੇ ਕਬਾੜੀਆਂ ਨੂੰ ਵੇਚਦੇ ਆ ਇਹ, ਕਿਹੜੇ ਕਿਹੜੇ ਬੰਦੇ ਸ਼ਾਮਲ ਆ ਵਿੱਚ, ਤਾਂ ਜਿਹੜਾ ਇੱਥੋਂ ਦਾ ASI ਕੋਲੇ ਉਹ ਕਹਿੰਦਾ ਹੈਗਾ, ਮਤਲਬ ਅਸੀਂ ਅੱਜ ਰਿਮਾਂਡ ਲੈਂਦੇ ਆ, ਰਿਮਾਂਡ ਲੈਣ ਤੋਂ ਬਾਅਦ ਅਸੀਂ ਪੁੱਛ-ਦੱਸ ਕਰਾਂਗੇ। ਅਸੀਂ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ, ਪੁਲਿਸ ਪ੍ਰਸ਼ਾਸਨ ਨੂੰ, ਜੇ ਸਖਤੀ ਨਾਲ ਜਿਹੜੇ ਪੂਰੇ ਦੋਸ਼ੀ ਆ, ਮਾਸਟਰਮਾਈਂਡ ਕੌਣ ਆ ਤੇ ਨਾਲ ਜਿਹੜੇ ਕਬਾੜੀਏ ਕੋਲ ਇਹ ਵੇਚਦੇ ਆ, ਸਾਰਿਆਂ ਦਾ ਤਹਿ ਤੱਕ ਨਹੀਂ ਜਾਂਦੀ ਪੁਲਿਸ। ਤੇ ਜੇ ਤਹਿ ਤੱਕ ਜਾਂਦੀ ਹੈ ਤਾਂ ਠੀਕ ਆ, ਜੇ ਤਹਿ ਤੱਕ ਨਹੀਂ ਜਾਂਦੀ ਤਾਂ ਫਿਰ ਇਹ ਥਾਣੇ ਦਾ ਅਣਮਿੱਥੇ ਸਮੇਂ ਲਈ ਘਿਰਾਓ ਕੀਤਾ ਜਾਊਗਾ। ਹਾਂ ਵੀਰ ਜੀ।
ਮੈਂ BKU Ugrahan Jaswinder Singh, ਇਕਾਈ ਪ੍ਰਧਾਨ ਸਰਦਾਰਗੜ੍ਹ। ਅੱਜ ਅਸੀਂ ਚਾਰ ਪੰਜ ਪਿੰਡਾਂ ਦੇ ਲੋਕ ਇਕੱਠੇ ਹੋ ਕੇ, ਕਿਸਾਨ ਇਕੱਠੇ ਹੋ ਕੇ ਆਨੰਦਗੜ੍ਹ ਥਾਣੇ 'ਚ ਆਏ ਸੀ। ਸਾਡੇ ਤਕਰੀਬਨ 150, 200, 250 ਮੋਟਰਾਂ ਦੀਆਂ ਤਾਰਾਂ ਲਹਿ ਗਈਆਂ। ਦੋ ਬੰਦੇ ਇਹਨਾਂ ਨੇ ਚੋਰ ਫੜੇ ਆ। ਅਸੀਂ ਥਾਣੇ ਵਾਲ ਨੂੰ ਮਿਲ ਕੇ ਇਹਨਾਂ ਨੂੰ ਚੇਤਾਵਨੀ ਵੀ ਦਿੰਨੇ ਆ ਵੀ ਜੇ ਇਹਨਾਂ ਤੇ ਨਾ ਕਾਰਵਾਈ ਕੀਤੀ, ਅਸੀਂ ਅਗਾਂਹ ਵਾਸਤੇ ਥਾਣੇ ਦਾ ਘਿਰਾਓ ਕਰਾਂਗੇ। ਜਿਹੜੇ ਦੋ ਚੋਰ ਫੜੇ ਆ, ਉਹ ਪਹਿਲਾਂ ਵੀ ਕਈ ਵਾਰੀ ਇਹ ਚੋਰੀ ਚ ਆ ਚੁੱਕੇ ਆ। ਅਸੀਂ ਖੇਤ ਜਾਂਦੇ ਆ, ਜਾਂਦੇ ਨੂੰ ਤਾਰ ਲੱਥੀ ਹੁੰਦੀ ਆ, ਸਾਡੀ ਫਸਲ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਅਸੀਂ ਦੁਬਾਰਾ ਫੇਰ ਚੇਤਾਵਨੀ ਦਿੰਦੇ ਆ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਇਹਨਾਂ ਦਾ ਗਰੋਹ ਆ, ਉਹ ਸਾਰਾ ਫੜ ਕੇ ਜਾਂ ਜਿਹੜੇ ਨੇ ਤਾਰ ਕਿਹਨੂੰ ਵੇਚਦੇ ਆ, ਉਹ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ, ਕਬਾੜੀਆਂ ਵਗੈਰਾ ਤੇ ਵੀ। ਇਹ ਚੇਤਾਵਨੀ ਦਿੰਦੇ ਹਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ।